ਰੋਲਸ ਰਾਇਸ ਦੁਨੀਆ ਦੀ ਸਭ ਤੋਂ ਲਗਜ਼ਰੀ ਕਾਰ ਹੈ। ਅਮੀਰ ਲੋਕ ਵੀ ਇਸ ਨੂੰ ਖਰੀਦਣ ਦੇ ਸੁਪਨੇ ਦੇਖਦੇ ਹਨ। ਪਰ ਕੀ ਤੁਸੀਂ ਜਾਣਦੇ ਹੋ, ਜਿਸ ਨੇ ਰੋਲਸ ਰਾਇਸ ਬਣਾਈ, ਉਸ ਦਾ ਬਚਪਨ ਬਹੁਤ ਹੀ ਜ਼ਿਆਦਾ ਗਰੀਬੀ ਵਿੱਚ ਲੰਘਿਆ ਸੀ, ਜਿਸ ਦੇ ਘਰ ਇੱਕ ਟਾਈਮ ਦੀ ਰੋਟੀ ਨਹੀਂ ਸੀ ਬਣਦੀ, ਉਸਨੇ ਦੁਨੀਆ ਦੀ ਸਭ ਤੋਂ ਮਹਿੰਗੀ ਅਤੇ ਲਗਜ਼ਰੀ ਕਾਰ ਬਣਾ ਦਿੱਤੀ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਉੱਨੀ ਸੌ ਤਰੇਹਠ ਵਿੱਚ। ਇੰਗਲੈਂਡ ਵਿੱਚ ਇੱਕ ਬੱਚੇ ਨੇ ਜਨਮ ਲਿਆ, ਜਿਸ ਦਾ ਨਾਮ ਹੈਨਰੀ ਰੋਇਸ ਰੱਖਿਆ ਗਿਆ। ਹੈਨਰੀ ਰੋਇਸ ਅਜੇ ਚਾਰ ਸਾਲ ਦਾ ਹੀ ਸੀ, ਉਸਦੇ ਪਿਤਾ ਦਾ ਸਾਰਾ ਬਿਜ਼ਨਸ ਬਰਬਾਦ ਹੋ ਗਿਆ ਅਤੇ ਹੈਨਰੀ ਰੋਇਸ ਦਾ ਪਰਿਵਾਰ ਸਾਰਾ ਸੜਕ 'ਤੇ ਆ ਗਿਆ। ਪਰ ਇਹ ਤਾਂ ਅਜੇ ਪ੍ਰੋਬਲਮ ਦੀ ਸ਼ੁਰੂਆਤ ਸੀ ਕਿ ਹੈਨਰੀ ਰੋਇਸ ਅਜੇ ਨੌ ਸਾਲ ਦਾ ਹੀ ਸੀ, ਉਸਦੇ ਪਿਤਾ ਦੀ ਮੌਤ ਹੋ ਗਈ। ਉਸਦੇ ਪਿਤਾ ਦੀ ਮੌਤ ਤੋਂ ਬਾਅਦ ਹੈਨਰੀ ਰੋਇਸ ਅਖਬਾਰ ਵੰਡਣ ਦਾ ਕੰਮ ਕਰਦਾ ਸੀ ਅਤੇ ਹੈਨਰੀ ਰੋਇਸ ਦੀ ਮਦਰ ਮੇਡ ਦਾ ਕੰਮ ਕਰਦੀ ਸੀ। ਰੋਇਸ ਦਾ ਫਿਊਚਰ ਬਹੁਤ ਹੀ ਖਰਾਬ ਚੱਲ ਰਿਹਾ ਸੀ। ਪਰ ਜਦੋਂ ਰੋਇਸ ਅਜੇ ਚੌਦਾਂ ਸਾਲ ਦਾ ਹੋਇਆ, ਉਸਦੀ ਇੱਕ ਆਂਟ ਨੇ ਰੋਇਸ ਨੂੰ ਗ੍ਰੇਟ ਨਾਰਦਰਨ ਰੇਲਵੇ ਕੰਪਨੀ ਵਿੱਚ ਕੰਮ 'ਤੇ ਲਵਾ ਦਿੱਤਾ, ਜਿਸ ਕੰਮ ਦੇ ਰੋਇਸ ਨੂੰ ਵੀਹ ਪਾਉਂਡ ਮਿਲਦੇ ਸਨ। ਅਗਲੇ ਤਿੰਨ ਸਾਲ ਰੋਇਸ ਨੇ ਇੱਕ ਦਿਨ ਰਾਤ ਇੱਕ ਕਰਕੇ ਦਰਜਨਾਂ ਬੁੱਕਾਂ ਪੜ੍ਹੀਆਂ ਅਤੇ ਕੰਪਨੀ ਵਿੱਚ ਪ੍ਰੈਕਟੀਕਲ ਕਰਕੇ ਕਾਰਪੈਂਟਰੀ ਅਤੇ ਇਲੈਕਟ੍ਰੋਨਿਕ ਤੇ ਮੈਥ ਸਿੱਖ ਲਈ। ਸਤਾਰਾਂ ਸਾਲ ਦੀ ਉਮਰ ਤੱਕ ਰੋਇਸ ਪੂਰੀ ਤਰ੍ਹਾਂ ਮਕੈਨਿਕ ਬਣ ਚੁੱਕਾ ਸੀ। ਇੱਕੀ ਸਾਲ ਦੀ ਉਮਰ ਵਿੱਚ ਰੋਇਸ ਮੈਕਸਿਮਮ ਵੈਸਟਰਨ ਨਾਮ ਦੀ ਕੰਪਨੀ ਵਿੱਚ ਇੰਜੀਨੀਅਰ ਦਾ ਕੰਮ ਕਰਦਾ ਸੀ। ਪਰ ਆਰਥਿਕ ਤੰਗੀ ਹੋਣ ਦੇ ਕਾਰਨ ਇਹ ਕੰਪਨੀ ਬੰਦ ਹੋਣ ਵਾਲੀ ਸੀ। ਪਰ ਰੋਇਸ ਕੋਲ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਵਿੱਚ ਕੰਮ ਕਰਨ ਦੇ ਆਪਸ਼ਨ ਸਨ। ਪਰ ਰੋਇਸ ਨੇ ਹੋਰ ਕਿਸੇ ਕੰਪਨੀ ਵਿੱਚ ਕੰਮ ਨਾ ਕਰਕੇ ਆਪਣੀ ਇੱਕ ਇਲੈਕਟ੍ਰੋਨਿਕ ਕੰਪਨੀ ਖੋਲ੍ਹਣ ਦਾ ਫੈਸਲਾ ਲਿਆ। ਫਿਰ ਰੋਇਸ ਨੇ ਜੋ ਆਪਣੀ ਸੇਵਿੰਗ ਕੀਤੀ ਸੀ, ਉਸ ਦੀ ਵਰਤੋਂ ਕਰਕੇ ਇੱਕ ਛੋਟੀ ਜਿਹੀ ਦੁਕਾਨ ਤੋਂ ਕੰਮ ਸ਼ੁਰੂ ਕੀਤਾ, ਜਿਸ ਦਾ ਨਾਮ F H Royce and company ਰੱਖਿਆ ਗਿਆ। ਰੋਇਸ ਨੇ ਆਪਣੀ ਕੰਪਨੀ ਵਿੱਚ ਆਪਣੇ ਦੋਸਤ ਨੂੰ ਐਜ਼ ਆ ਪਾਰਟਨਰ ਜੋਬ ਉੱਤੇ ਰੱਖ ਲਿਆ। ਸ਼ੁਰੂਆਤ ਵਿੱਚ ਰੋਇਸ ਨੂੰ ਜੋ ਵੀ ਕੰਮ ਮਿਲਿਆ, ਉਸਨੇ ਬਹੁਤ ਹੀ ਚੰਗੀ ਤਰ੍ਹਾਂ ਕੀਤਾ, ਜਿਵੇਂ ਸੂਈ ਮਸ਼ੀਨ ਰਿਪੇਅਰ ਕਰਨਾ ਅਤੇ ਇਲੈਕਟ੍ਰੋਨਿਕ ਵਾਇਰਿੰਗ ਫਿਟਿੰਗ ਕਰਨਾ, ਬਹੁਤ ਸਾਰੇ ਛੋਟੇ ਛੋਟੇ ਕੰਮ ਕੀਤੇ। ਫਿਰ ਰੋਇਸ ਨੇ ਦੇਖਿਆ ਕਿ ਇਲੈਕਟ੍ਰੋਨਿਕ ਫਿਟਿੰਗ ਅਤੇ ਇਲੈਕਟ੍ਰੋਨਿਕ ਲਾਈਟ ਦੀ ਦਿਨੋਂ ਦਿਨ ਡਿਮਾਂਡ ਬਹੁਤ ਹੀ ਵੱਧਦੀ ਜਾ ਰਹੀ ਹੈ, ਜਿਸ ਤੋਂ ਬਾਅਦ ਰੋਇਸ ਨੇ ਆਰਕ ਲੈਂਪ, ਬਲਬ ਹੋਲਡਰ ਅਤੇ ਡੋਰ ਬੈਲ ਬਣਾਉਣੇ ਸ਼ੁਰੂ ਕਰ ਦਿੱਤੇ। ਇਸ ਕੰਮ ਨੇ ਰੋਇਸ ਦੀ ਜ਼ਿੰਦਗੀ ਨੂੰ ਬਹੁਤ ਹੀ ਬਦਲ ਕੇ ਰੱਖ ਦਿੱਤਾ। ਅਠੱਤੀ ਸਾਲ ਦੀ ਉਮਰ ਵਿੱਚ ਰੋਇਸ ਦੀ ਇੱਕ ਫੈਮਿਲੀ ਸੀ, ਜੋ ਬਹੁਤ ਹੀ ਵੱਡੀ ਫੈਕਟਰੀ ਬਣਾਉਣ ਬਾਰੇ ਸੋਚਦੇ ਪਏ ਸਨ। ਸਭ ਕੁਝ ਬਹੁਤ ਹੀ ਵਧੀਆ ਚੱਲ ਰਿਹਾ ਸੀ। ਫਿਰ ਕਹਾਣੀ ਵਿੱਚ ਇੱਕ ਬਦਲਾਅ ਆਇਆ। ਉੱਨੀ ਸੌ ਇੱਕ ਵਿੱਚ ਜਰਮਨ ਅਤੇ ਅਮਰੀਕਨ ਕੰਪਨੀਆਂ ਨੇ ਬ੍ਰਿਟਿਸ਼ ਇਲੈਕਟ੍ਰੋਨਿਕ ਨੇ ਮਾਰਕੀਟ ਵਿੱਚ ਆਇਆ, ਜਿਸ ਦੇ ਕਾਰਨ ਰੋਇਸ ਦੇ ਬਣਾਏ ਹੋਏ ਇਲੈਕਟ੍ਰੋਨਿਕ ਕੰਪੋਨੈਂਟ ਦੇ ਰੇਟ ਬਹੁਤ ਹੀ ਤੇਜ਼ੀ ਨਾਲ ਘੱਟ ਗਏ। ਪੂਰੀ ਕੋਸ਼ਿਸ਼ ਕਰਨ ਤੋਂ ਬਾਅਦ ਵੀ ਰੋਇਸ ਦਾ ਬਿਜ਼ਨਸ ਬੰਦ ਹੁੰਦਾ ਦਿਖ ਰਿਹਾ ਸੀ। ਇੰਨੀ ਮਿਹਨਤ ਨਾਲ ਬਣਾਏ ਗਏ ਬਿਜ਼ਨਸ ਨੂੰ ਡੁੱਬਦਾ ਹੋਇਆ ਦੇਖ ਕੇ ਰੋਇਸ ਦਿਨੋਂ ਦਿਨ ਮੈਂਟਲੀ ਅਤੇ ਫਿਜ਼ੀਕਲੀ ਬਹੁਤ ਹੀ ਜ਼ਿਆਦਾ ਬਿਮਾਰ ਹੋਣ ਲੱਗ ਪਏ। ਰੋਇਸ ਜਦੋਂ ਡਾਕਟਰ ਕੋਲ ਗਏ, ਡਾਕਟਰ ਨੇ ਰੋਇਸ ਨੂੰ ਸਾਫ਼ ਹਵਾ ਵਿੱਚ ਰਹਿਣ ਲਈ ਕਿਹਾ ਅਤੇ ਇੱਕ ਕਾਰ ਖਰੀਦਣ ਲਈ ਸਲਾਹ ਦਿੱਤੀ ਕਿ ਰੋਇਸ ਆਪਣੇ ਸਰੀਰ ਨੂੰ ਬਿਨਾਂ ਕਿਸੇ ਦਰਦ ਦਿੱਤੇ ਇੱਕ ਥਾਂ ਤੋਂ ਦੂਜੀ ਜਗ੍ਹਾ ਜਾ ਸਕਣ। ਰੋਇਸ ਨੇ ਡਾਕਟਰ ਦੀ ਮੰਨ ਕੇ ਆਪਣੇ ਆਪ ਨੂੰ ਫਰੈਸ਼ ਏਅਰ ਵਿੱਚ ਰੱਖ ਕੇ ਆਪਣੇ ਆਪ ਨੂੰ ਠੀਕ ਕਰ ਲਿਆ ਅਤੇ ਡੈਕੋਵਿਲ ਨਾਮ ਦੀ ਇੱਕ ਫਰੈਂਚ ਮੇਡ ਕਾਰ ਵੀ ਖਰੀਦ ਲਈ। ਇਹ ਕਾਰ ਬਹੁਤ ਆਵਾਜ਼ ਕਰਦੀ ਸੀ ਅਤੇ ਬ੍ਰੇਕ ਬਹੁਤ ਘੱਟ ਸਨ ਅਤੇ ਓਵਰਹੀਟਿੰਗ ਵਰਗੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਫਿਰ ਰੋਇਸ ਨੇ ਸੋਚਿਆ ਕਿ ਇਸ ਕਾਰ ਵਿੱਚ ਕੁਝ ਮੋਡੀਫਿਕੇਸ਼ਨਾਂ ਕੀਤੀਆਂ ਜਾਣ, ਜਿਸ ਕਾਰਨ ਇਸ ਦੀਆਂ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਪਰ ਰੋਇਸ ਨੇ ਇਸ ਕਾਰ ਨੂੰ ਪੂਰੀ ਤਰ੍ਹਾਂ ਹੀ ਰੀਡਿਜ਼ਾਈਨ ਕਰ ਦਿੱਤਾ, ਜਿਸ ਨੂੰ ਦੇਖ ਕੇ ਰੋਇਸ ਨੂੰ ਆਪਣੇ ਵਿੱਚ ਕੌਨਫੀਡੈਂਸ ਆਇਆ ਕਿ ਮੈਂ ਇੱਕ ਆਪਣੀ ਖੁਦ ਦੀ ਕਾਰ ਵੀ ਬਣਾ ਸਕਦਾ ਹਾਂ ਅਤੇ ਇਸ ਕਾਰ ਦਾ ਬਿਜ਼ਨਸ ਵੀ ਕਰ ਸਕਦਾ ਹਾਂ। ਰੋਇਸ ਨੇ ਆਪਣੀ ਇੱਕ ਛੋਟੀ ਜਿਹੀ ਟੀਮ ਤਿਆਰ ਕੀਤੀ ਅਤੇ ਕਾਰ ਨੂੰ ਡਿਜ਼ਾਈਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਰੋਇਸ ਦੀ ਆਪਣੀ ਪਹਿਲੀ ਕਾਰ ਦਸ ਹਾਰਸ ਪਾਵਰ ਅਤੇ ਦੋ ਸਿਲੰਡਰੀ ਕਾਰ ਨੇ ਆਪਣੀ ਸ਼ੇਪ ਲੈਣੀ ਸ਼ੁਰੂ ਕਰ ਦਿੱਤੀ। ਰੋਇਸ ਦੀ ਪਹਿਲੀ ਕਾਰ ਬਹੁਤ ਹੀ ਸ਼ਾਂਤ ਅਤੇ ਭਰੋਸੇਯੋਗ ਸੀ। ਉਸ ਤੋਂ ਬਾਅਦ ਇੱਕ ਅਪ੍ਰੈਲ ਉੱਨੀ ਸੌ ਚਾਰ ਵਿੱਚ ਇਸ ਦੀ ਰੋਡ ਟੈਸਟਿੰਗ ਹੋਈ। ਬਿਨਾਂ ਕਿਤੇ ਰੁਕੇ ਅਤੇ ਬਿਨਾਂ ਕਿਸੇ ਖਰਾਬੀ ਤੋਂ ਇਸ ਨੇ ਪੰਜਾਹ ਕਿਲੋਮੀਟਰ ਦੀ ਦੂਰੀ ਤੈਅ ਕੀਤੀ ਅਤੇ ਉਸ ਤੋਂ ਬਾਅਦ ਰੋਇਸ ਨੇ ਇਸ ਦੇ ਨਾਲ ਦੀ ਸੇਮ ਟੂ ਸੇਮ ਦੋ ਕਾਰਾਂ ਹੋਰ ਬਣਵਾਈਆਂ, ਜਿਸ ਤੋਂ ਬਾਅਦ ਰੋਇਸ ਇਸ ਕਾਰ ਨੂੰ ਇੰਪਰੂਵ ਕਰਨ ਲੱਗੇ। ਰੋਇਸ ਨੇ ਵਰਲਡ ਕਲਾਸ ਕਾਰ ਤਾਂ ਬਣਾ ਲਈ ਸੀ, ਪਰ ਇਹ ਇਕੱਲਾ ਪੂਰੀ ਦੁਨੀਆ ਤੱਕ ਇਸ ਕਾਰ ਨੂੰ ਨਹੀਂ ਸੀ ਪਹੁੰਚਾ ਸਕਦਾ। ਇਸ ਤੋਂ ਬਾਅਦ ਕਹਾਣੀ ਵਿੱਚ ਐਂਟਰੀ ਹੋਈ ਇਸ ਕਹਾਣੀ ਦੇ ਦੂਜੇ ਹੀਰੋ ਚਾਰਲਸ ਰੋਲਸ ਦੀ। ਰੋਲਸ ਬਹੁਤ ਹੀ ਵੱਡੇ ਪੱਧਰ 'ਤੇ ਕਾਰ ਦਾ ਬਿਜ਼ਨਸ ਕਰਦੇ ਸਨ ਅਤੇ ਦੂਸਰੇ ਪਾਸੇ ਰੋਇਸ ਨੂੰ ਵੀ ਇੱਕ ਕਾਰ ਦਾ ਬਿਜ਼ਨਸ ਕਰਨ ਵਾਲੇ ਵਿਅਕਤੀ ਦੀ ਬਹੁਤ ਹੀ ਜ਼ਿਆਦਾ ਲੋੜ ਸੀ ਅਤੇ ਫਿਰ ਰੋਇਸ ਨੇ ਰੋਲਸ ਨੂੰ ਆਪਣਾ ਬਿਜ਼ਨਸ ਪਾਰਟਨਰ ਬਣਾ ਲਿਆ, ਜਿਸ ਤੋਂ ਬਾਅਦ ਦੋਵਾਂ ਨੇ ਰਲ ਕੇ ਆਪਣਾ ਬਿਜ਼ਨਸ ਸਟਾਰਟ ਕੀਤਾ ਅਤੇ ਇਸ ਕੰਪਨੀ ਦਾ ਨਾਮ ਰੱਖਿਆ ਗਿਆ ਰੋਲਸ ਰੋਇਲ। ਮਾਰਚ ਉੱਨੀ ਸੌ ਛੇ ਵਿੱਚ ਰੋਲਸ ਰੋਇਲ ਲਿਮਟਿਡ ਨੂੰ ਪੂਰੀ ਤਰ੍ਹਾਂ ਸਥਾਪਿਤ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਚਾਰ ਰੋਲਸ ਰੋਇਲ ਤਿਆਰ ਕੀਤੀਆਂ ਗਈਆਂ। ਦਸ, ਪੰਦਰਾਂ, ਵੀਹ, ਤੀਹ ਹਾਰਸ ਪਾਵਰ ਵਾਲੀਆਂ ਕਾਰਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਫਿਰ ਰੋਲਸ ਰੋਇਲ ਦੀ ਕਾਰ ਨੇ ਰੇਸ ਵਿੱਚ ਵੀ ਪਾਰਟੀਸਪੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਅਤੇ ਇਸ ਕਾਰ ਨੇ ਬਹੁਤ ਹੀ ਸਾਰੇ ਟੂਰਨਾਮੈਂਟ ਵੀ ਜਿੱਤੇ ਅਤੇ ਇਸ ਕਾਰ ਨੇ ਹੋਰ ਵੀ ਬਹੁਤ ਸਾਰੇ ਸਪੀਡ ਰਿਕਾਰਡ ਤੋੜੇ, ਜਿਸ ਤੋਂ ਬਾਅਦ ਇਹ ਕੰਪਨੀ ਗ੍ਰੇਟ ਕਾਰ ਕੰਪਨੀ ਬਣ ਗਈ। ਅਤੇ ਫਿਰ ਉੱਨੀ ਸੌ ਛੇ ਦੇ ਐਂਡ ਵਿੱਚ ਰੋਲਸ ਰੋਇਲ ਨੇ ਇੱਕ ਚਾਲੀ ਪੰਜਾਹ ਹਾਰਸ ਪਾਵਰ ਅਤੇ ਛੇ ਸਿਲੰਡਰ ਵਾਲੀ ਕਾਰ ਲਾਂਚ ਕੀਤੀ। ਇਸ ਕਾਰ ਦੀ ਬੋਡੀ ਅਤੇ ਕਲਰ ਸਿਲਵਰ ਸੀ। ਇਹ ਕਾਰ ਚਲਾਉਣ ਵਿੱਚ ਬਹੁਤ ਹੀ ਜ਼ਿਆਦਾ ਸਮੂਥ ਅਤੇ ਸਾਇਲੈਂਟ ਸੀ, ਇਸ ਕਰਕੇ ਇਸ ਦਾ ਨਾਮ ਸਿਲਵਰ ਗੋਸਟ ਰੱਖਿਆ ਗਿਆ। ਫਿਰ ਇਸ ਨੂੰ ਚੌਵੀ ਹਜ਼ਾਰ ਕਿਲੋਮੀਟਰ ਦੀ ਟੈਸਟ ਲਈ ਭੇਜਿਆ ਗਿਆ ਅਤੇ ਸਿਲਵਰ ਗੋਸਟ ਨੇ ਬਿਨਾਂ ਕਿਸੇ ਖਰਾਬੀ ਤੋਂ ਇਸ ਨੂੰ ਪੂਰਾ ਵੀ ਕੀਤਾ, ਜਿਸ ਕਰਕੇ ਸਿਲਵਰ ਗੋਸਟ ਬਹੁਤ ਹੀ ਜ਼ਿਆਦਾ ਪਪੂਲਰ ਹੋ ਗਈ। ਉਸ ਸਮੇਂ ਦੇ ਕਿੰਗ ਕੁਈਨ ਵੀ ਇਸ ਕਾਰ ਨੂੰ ਹੀ ਪਸੰਦ ਕਰਦੇ ਸਨ। ਇਹ ਕੰਪਨੀ ਬਹੁਤ ਹੀ ਤੇਜ਼ੀ ਨਾਲ ਅੱਗੇ ਵਧ ਰਹੀ ਸੀ ਕਿ ਫਿਰ ਇੱਕ ਬਹੁਤ ਹੀ ਵੱਡਾ ਹਾਦਸਾ ਹੋਇਆ, ਜਿਸ ਵਿੱਚ ਚਾਰਲਸ ਰੋਇਲ ਦਾ ਇੱਕ ਪਲੇਨ ਦਾ ਟੇਲ ਟੁੱਟਣ ਦੇ ਕਾਰਨ ਪਲੇਨ ਕ੍ਰੈਸ਼ ਹੋਇਆ ਅਤੇ ਚਾਰਲਸ ਰੋਇਲ ਦੀ ਮੌਤ ਹੋ ਗਈ। ਫਿਰ ਉਸ ਤੋਂ ਬਾਅਦ ਉੱਨੀ ਸੌ ਗਿਆਰਾਂ ਵਿੱਚ ਰੋਇਸ ਵੀ ਬਹੁਤ ਹੀ ਬਿਮਾਰ ਹੋ ਗਏ, ਜਿਸ ਵਿੱਚ ਡਾਕਟਰਾਂ ਨੇ ਦੱਸਿਆ ਕਿ ਰੋਇਸ ਨੂੰ ਬੋਇਲ ਕੈਂਸਰ ਹੈ। ਫਿਰ ਰੋਇਸ ਦਾ ਇੱਕ ਬਹੁਤ ਹੀ ਵੱਡਾ ਆਪਰੇਸ਼ਨ ਹੋਇਆ, ਜਿਸ ਤੋਂ ਬਾਅਦ ਰੋਇਸ ਨੂੰ ਡਾਕਟਰਾਂ ਨੇ ਦੱਸਿਆ ਕਿ ਰੋਇਸ ਕੋਲ ਸਿਰਫ ਤਿੰਨ ਮਹੀਨੇ ਹੀ ਰਹਿ ਗਏ ਹਨ। ਫਿਰ ਕੁਝ ਇੱਦਾਂ ਦਾ ਹੋਇਆ ਕਿ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ। ਫਿਰ ਦੇਖਦਿਆਂ ਦੇਖਦਿਆਂ ਹੀ ਤਿੰਨ ਮਹੀਨੇ ਲੰਘ ਗਏ ਅਤੇ ਰੋਇਸ ਪੂਰੀ ਤਰ੍ਹਾਂ ਹੀ ਠੀਕ ਹੋ ਗਏ। ਫਿਰ ਵਾਪਸ ਆਉਣ ਤੋਂ ਬਾਅਦ ਰੋਇਸ ਨੇ ਸਿਲਵਰ ਗੋਸਟ ਵਿੱਚ ਬਹੁਤ ਸਾਰੀਆਂ ਇੰਪਰੂਵਮੈਂਟ ਕੀਤੀਆਂ। ਫਿਰ ਉੱਨੀ ਸੌ ਤੇਰ੍ਹਾਂ ਵਿੱਚ ਰੋਲਸ ਰੋਇਲ ਦਾ ਪ੍ਰੋਫਿਟ ਨੱਬੇ ਹਜ਼ਾਰ ਪਾਉਂਡ ਤੋਂ ਵੀ ਉੱਪਰ ਚਲਾ ਗਿਆ। ਪਰ ਫਿਰ ਇੱਕ ਵਾਰ ਕੁਝ ਇੱਦਾਂ ਦਾ ਹੋਇਆ ਜਿਸ ਨੇ ਰੋਲਸ ਰੋਇਲ ਕੰਪਨੀ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ। ਵਰਲਡ ਵਾਰ ਵਨ ਉੱਨੀ ਸੌ ਚੌਦਾਂ ਵਿੱਚ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਇਕੋਨਮੀ ਪੂਰੀ ਤਰ੍ਹਾਂ ਕ੍ਰੈਸ਼ ਹੋ ਗਈ, ਜਿਸ ਦਾ ਪੂਰੀ ਤਰ੍ਹਾਂ ਪ੍ਰਭਾਵ ਰੋਲਸ ਰੋਇਲ ਵਰਗੀਆਂ ਬਹੁਤ ਸਾਰੀਆਂ ਲਗਜ਼ਰੀ ਕੰਪਨੀਆਂ ਉੱਤੇ ਪਿਆ। ਇਸ ਕੰਪਨੀ ਨੂੰ ਬਹੁਤ ਹੀ ਜ਼ਿਆਦਾ ਘਾਟਾ ਪਿਆ, ਜਿਸ ਤੋਂ ਬਾਅਦ ਲੋਕਾਂ ਨੂੰ ਲੱਗ ਰਿਹਾ ਸੀ ਕਿ ਰੋਲਸ ਰੋਇਲ ਹੁਣ ਇਸ ਸਮੇਂ ਵਿੱਚ ਸਰਵਾਈਵ ਨਹੀਂ ਕਰ ਸਕਦੀ। ਪਰ ਰੋਇਸ ਦੇ ਦਿਮਾਗ ਵਿੱਚ ਕੁਝ ਵੱਖਰਾ ਚੱਲ ਰਿਹਾ ਸੀ। ਰੋਇਸ ਨੇ ਮਿਲਟਰੀ ਆਪਰੇਟਿਵ ਨਾਲ ਗੱਲ ਕੀਤੀ ਅਤੇ ਮਿਲਟਰੀ ਨੂੰ ਫੁੱਲ ਆਰਮਰ ਕਾਰਾਂ ਬਣਾ ਕੇ ਦਿੱਤੀਆਂ ਅਤੇ ਹੋਰ ਵੀ ਬਹੁਤ ਸਾਰੀਆਂ ਐਂਬੂਲੈਂਸਾਂ ਵੀ ਬਣਾ ਕੇ ਦਿੱਤੀਆਂ। ਅਤੇ ਉਸ ਤੋਂ ਬਾਅਦ ਰੋਇਸ ਨੇ ਕਾਰਾਂ ਦੇ ਨਾਲ ਨਾਲ ਜੈਟ ਇੰਜਣ ਬਣਾਉਣੇ ਵੀ ਸ਼ੁਰੂ ਕਰ ਦਿੱਤੇ। ਅਤੇ ਉੱਨੀ ਸੌ ਅਠਾਰਾਂ ਵਿੱਚ ਫਿਰ ਵਰਲਡ ਵਾਰ ਖਤਮ ਹੋ ਗਈ ਅਤੇ ਰੋਇਸ ਨੇ ਬਹੁਤ ਸਾਰੀਆਂ ਕਾਰਾਂ ਬਣਾਈਆਂ, ਜਿਵੇਂ ਫੈਂਟਮ, ਬੈਂਟਲੀ ਥ੍ਰੀ ਪੁਆਇੰਟ ਫਾਈਵ ਲੀਟਰਸ ਆਦਿ ਬਹੁਤ ਸਾਰੀਆਂ ਕਾਰਾਂ ਲਾਂਚ ਕੀਤੀਆਂ। ਪਰ ਬੈਂਟਲੀ ਕਾਰ ਨੂੰ ਰੋਇਸ ਆਪਣੀਆਂ ਅੱਖਾਂ ਨਾਲ ਨਹੀਂ ਦੇਖ ਸਕੇ। ਬਾਈ ਅਪ੍ਰੈਲ ਉੱਨੀ ਸੌ ਤੇਤੀ ਨੂੰ ਰੋਇਸ ਨੇ ਆਪਣਾ ਆਖਰੀ ਸਾਹ ਲਿਆ ਅਤੇ ਉਹਨਾਂ ਦੀ ਮੌਤ ਹੋ ਗਈ। ਤੇ ਰੋਇਸ ਦੀ ਮੌਤ ਤੋਂ ਬਾਅਦ ਰੋਲਸ ਰੋਇਲ ਨੂੰ B M W on ਕਰਦੀ ਹੈ। ਇਹ ਸੀ ਰੋਲਸ ਰੋਇਲ ਦੀ ਸ਼ੁਰੂਆਤ ਦੀ ਕਹਾਣੀ। ਵੀਡੀਓ ਦੀ ਕਰਦੇ ਹਾਂ ਸਮਾਪਤੀ। ਸਤਿ ਸ਼੍ਰੀ ਅਕਾਲ।